ਆਹ ਬ੍ਰੇਕ ਸਿਸਟਮ ਪਹਿਲਾਂ ਪੂਲੀ ਵਾਲਾ ਹੁੰਦਾ ਸੀ, ਇਹ ਕੋਈ ਨਵਾਂ ਲਾਇਆ ਜੀ ਹੁਣ?
ਐ ਮੰਨ ਕੇ ਚੱਲੋ ਵੀ ਜਿਵੇਂ ਆਪਣੀ ਮਸ਼ੀਨ 'ਚ ਚਾਬੀਆਂ ਵਗੈਰਾ, ਕਾਟਰਾਂ ਵਗੈਰਾ ਲਾਈਆਂ ਵੀ ਹੁੰਦੇ ਨੇ, ਉਵੇਂ ਸਾਰਾ ਸਿਸਟਮ ਕਰਿਆ ਹੋਇਆ ਇਹਦੇ 'ਚ। ਉਹਦੇ ਵਾਸਤੇ ਆਪਾਂ ਨੇ ਫਿਰ ਇਹ ਕੰਬਾਈਨ ਵਾਲਾ ਬ੍ਰੇਕ ਡਰਮ ਫਿੱਟ ਕੀਤਾ ਵਾ।
ਕਿਸੇ ਨੇ ਪੁਰਾਣੀ trolley ਤੇ ਲਵਾਉਣਾ ਹੋਵੇ ਤਾਂ ਉਹਦੇ ਵੀ ਲੱਗ ਸਕਦਾ?
ਚਾਬੀ ਦੇ ਚਾਰ ਨਟ ਖੋਲੋ ਤੇ ਗਰਾਰੀ ਬਾਹਰ। ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਜੀ ਆਪਾਂ ਲੈ ਕੇ ਆਏ ਤੁਹਾਡੇ ਵਾਸਤੇ ਇੱਕ motorcycle. ਗੱਲ ਕਰਾਂ ਦੀ ਚਾਸੀ ਬਾਰੇ ਆਪਾਂ, ਜਿਹੜੀ ਕਿ 3.5 ਦੇ ਹੈਵੀ ਡਿਊਟੀ ਦਾ ਚੈਨਲ ਲੱਗਿਆ ਵਾ। ਤੇ ਉਹ ਤੋਂ ਬਾਅਦ ਆ ਗਰਾਰੀਆਂ ਬਾਰੇ ਦੱਸਾਂ ਜੀ, ਅੱਗੇ ਛੋਟੀ ਗਰਾਰੀ ਆ ਤੇ ਪਿੱਛੇ ਵੱਡੀ ਗਰਾਰੀ ਆ।
ਬਾਈ, ਆਹ ਬ੍ਰੇਕ ਸਿਸਟਮ ਪਹਿਲਾਂ ਪੂਲੀ ਵਾਲਾ ਹੁੰਦਾ ਸੀ, ਇਹ ਕੋਈ ਨਵਾਂ ਲਾਇਆ ਜੀ ਹੁਣ?
ਹਾਂਜੀ ਹਾਂਜੀ ਵੀਰੇ, ਆਪਾਂ ਨੇ ਨਾ ਇਸ ਵਾਰ ਸਿਸਟਮ ਥੋੜਾ ਚੇਂਜ ਕਰਤਾ ਸੀਗਾ ਤੇ ਕਸਟਮਰ ਦੀ ਡਿਮਾਂਡ ਆ ਰਹੀ ਸੀ ਕਿ ਭਾਜੀ ਕਹਿੰਦੇ ਵੀ ਪੂਲੀ ਵਾਲੇ ਬ੍ਰੇਕ ਥੋੜ੍ਹੇ ਜਿਹੇ ਹੋਰ ਸਿਸਟਮ ਲਾਓ ਕੋਈ, ਵੀ ਕੋਈ ਨਵਾਂ ਲਾਓ, ਵੀ ਥੋੜੀ ਆਵਾਜ਼ ਕਰਦੀ ਆ ਉਹ ਪੂਲੀ। ਤੇ ਉਹਦੇ ਵਾਸਤੇ ਆਪਾਂ ਨੇ ਫਿਰ ਇਹ ਕੰਬਾਈਨ ਵਾਲਾ ਬ੍ਰੇਕ ਡਰਮ ਫਿੱਟ ਕੀਤਾ ਵਾ ਜੀ ਇਹਦੇ 'ਚ, ਜਿਹੜੀ ਕਿ ਲੈਦਰ ਨੇ ਇਹਦੇ ਵਿੱਚ, ਸੁੱਕੀਆਂ ਬ੍ਰੇਕਾਂ ਨੇ, ਬੜੀ ਕਾਮਯਾਬ ਬ੍ਰੇਕ ਆ।
ਬਾਈ, ਇਹ ਕਿਸੇ ਨੇ ਪੁਰਾਣੀ trolley ਤੇ ਲਵਾਉਣਾ ਹੋਵੇ ਤਾਂ ਉਹਦੇ ਵੀ ਲੱਗ ਸਕਦਾ?
ਪੁਰਾਣੀ ਰੇਹੜੀ ਤੇ? ਹਾਂਜੀ ਹਾਂਜੀ, ਮਤਲਬ ਪੁਰਾਣੀ ਕੋਈ ਵੀ ਰੇਹੜੀ ਹੋਵੇ ਆਪਣੀ motorcycle ਵਾਲੀ ਤੇ ਉਹਦੇ ਤੇ ਫਿੱਟ ਕਰ ਦਾਂਗੇ ਆਪਾਂ ਨੂੰ, ਇਹਦੇ 'ਚ ਕੋਈ ਦਿੱਕਤ ਨਹੀਂ। ਤੇ ਉਹ ਤੋਂ ਬਾਅਦ ਦੱਸਾਂਗੇ ਜੀ ਆਪਾਂ ਤੁਹਾਨੂੰ ਇਹਦੇ ਵੀਲ ਬਾਰੇ, ਜਿਹੜੇ ਕਿ 32307 ਦੇ ਟੇਪਰ ਗੋਲੀ ਦੇ ਹੈਰੋਂ ਵਾਲੇ ਬੈਰਿੰਗ ਪਾਏ ਹੋਏ ਨੇ ਤੇ 208 ਦੇ ਬੈਰਿੰਗ। ਤੇ ਇਹਦੇ ਸ਼ਾਫਟ ਬਾਰੇ ਦੱਸਾਂ ਤੁਹਾਨੂੰ, 45 mm ਦੀ ਸ਼ਾਫਟ ਹੈਗੀ ਹੈ ਇਹਦੀ। ਤੇ ਗਰਾਰੀਆਂ ਬਾਰੇ ਦੱਸੀਏ ਤਾਂ ਗਰਾਰੀਆਂ ਬਾਰੇ ਮੰਨ ਕੇ ਚੱਲੋ ਜਿਵੇਂ ਆਪਣੀ ਇਹਦੇ 'ਚ ਚਾਬੀਆਂ ਲਾਈਆਂ ਹੋਈਆਂ ਨੇ ਆਪਾਂ ਨੇ, ਜੇ ਕੋਈ ਮਤਲਬ ਗਰਾਰੀ ਚੇਂਜ ਕਰਨੀ ਆ ਹੈ ਤਾਂ ਉੱਥੋਂ ਵੀ ਫੋਲਡਿੰਗ ਆ, ਵੈਸੇ ਗਰਾਰੀ ਛੇੜਨ ਦੀ ਲੋੜ ਨਹੀਂ, ਚਾਬੀ ਦੇ ਚਾਰ ਨਟ ਖੋਲੋ ਤੇ ਗਰਾਰੀ ਬਾਹਰ। ਤੇ ਇਹ ਤੋਂ ਬਾਅਦ ਦੂਜਾ ਵੀਲ ਬਾਰੇ ਦੱਸਾਂ ਤੁਹਾਨੂੰ, ਜਿਹੜਾ ਕਿ 80 mm ਦਾ ਬੁਸ਼ ਪਾਈਪ ਲਾਇਆ ਵਾ ਆਪਾਂ ਨੇ, ਵਿੱਚ ਚਾਬੀ ਪਾ ਕੇ ਫਿੱਟ ਕੀਤਾ ਹੋਇਆ, ਜਿਹੜਾ ਕਿ ਬਹੁਤ ਜ਼ਿਆਦਾ ਮਜ਼ਬੂਤ ਕੰਮ ਆ। ਐ ਮੰਨ ਕੇ ਚੱਲੋ ਵੀ ਜਿਵੇਂ ਆਪਣੀ ਮਸ਼ੀਨ 'ਚ ਚਾਬੀਆਂ ਵਗੈਰਾ, ਕਾਟਰਾਂ ਵਗੈਰਾ ਲਾਈਆਂ ਵੀ ਹੁੰਦੇ ਨੇ, ਉਵੇਂ ਸਾਰਾ ਸਿਸਟਮ ਕਰਿਆ ਹੋਇਆ ਇਹਦੇ 'ਚ। ਗਰਾਰੀਆਂ ਵੀ ਕੰਬਾਈਨ ਵਾਲੀਆਂ ਪਾਈਆਂ ਹੋਈਆਂ ਨੇ, ਬ੍ਰੇਕ ਡਰਮ ਕੰਬਾਈਨ ਵਾਲਾ। ਤੇ ਧੰਨਵਾਦ ਜੀ ਸਾਰੇ ਕਿਸਾਨ ਵੀਰਾਂ ਦਾ।